ਧਨਾਸਰੀ ਮਹੱਲਾ ਨੌਵਾਂ, ਧਨਾਸਰੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਛੇ ਸੌ ਚੁਰਾਸੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਕਾਹੇ ਰੇ ਬਨ ਖੋਜਨ ਜਾਈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਐ ਮੇਰੇ ਮਨ, ਉਸ ਪਰਮਾਤਮਾ ਨੂੰ ਜੰਗਲਾਂ ਦੇ ਵਿੱਚ ਖੋਜਣ ਦੀ ਕੋਸ਼ਿਸ਼ ਨਾ ਕਰ, ਕਿਉਂਕਿ ਉਹ ਪਰਮਾਤਮਾ ਹਿਰਦੇ ਦੇ ਅੰਦਰ ਵਸਿਆ ਹੋਇਆ ਹੈ। ਘਟ ਘਟ ਮੈਂ ਹਰ ਜੂ ਵਸੈ ਸੰਤਨ ਕਯੋ ਪੁਕਾਰ। ਉਸ ਪਰਮਾਤਮਾ ਨੂੰ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਉਸ ਨੂੰ ਅੰਦਰ ਦੀ ਖੋਜ ਦੇ ਨਾਲ ਹੀ ਮਨ ਦੇ ਅੰਦਰ ਹੀ ਖੋਜਣਾ ਪਏਗਾ। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਸਾਰੇ ਸੰਸਾਰ ਦਾ ਮਾਲਕ ਉਹ ਤੇਰੇ ਅੰਦਰ ਸਮਾਇਆ ਹੋਇਆ ਹੈ। ਰਹਾਉ ਪੁਹਪ ਮਧ ਜਿਉ ਬਾਸ ਬਸਤ ਹੈ ਮੁਕਰ ਮਾਹਿ ਜੈਸੇ ਛਾਈ। ਕਿਵੇਂ ਤੇਰੇ ਅੰਦਰ ਸਮਾਇਆ ਹੋਇਆ ਹੈ, ਉੱਪਰ ਸਾਹਿਬ ਨੇ ਉਦਾਹਰਨਾਂ ਦੇ ਕੇ ਸਮਝਾਇਆ। ਪਹਿਲੀ ਉਦਾਹਰਨ ਦਿੱਤੀ, ਕਹਿੰਦੇ ਪੁਹਪ ਮਧ ਜਿਉ ਬਾਸ ਬਸਤ ਹੈ। ਕਹਿੰਦੇ ਜਿਵੇਂ ਗੁਲਾਬ ਦਾ ਫੁੱਲ ਹੈ, ਗੁਲਾਬ ਦੇ ਫੁੱਲ ਦੀ ਮਹਿਕ ਗੁਲਾਬ ਦੇ ਫੁੱਲ ਵਿੱਚ ਹੀ ਸਮਾਈ ਹੋਈ ਹੈ, ਉਹ ਮਹਿਸੂਸ ਕਰਨੀ ਪੈਂਦੀ ਹੈ। ਇਵੇਂ ਹੀ ਪਰਮਾਤਮਾ ਤੇਰੇ ਅੰਦਰ ਹੈ। ਮੁਕਰ ਮਾਹਿ ਜੈਸੇ ਛਾਈ, ਜਿਵੇਂ ਸ਼ੀਸ਼ੇ ਸਾਹਮਣੇ ਹੋ ਕੇ ਤੂੰ ਆਪਣਾ ਚਿਹਰਾ ਦੇਖਦਾ ਹੈ, ਇਵੇਂ ਹੀ ਪਰਮਾਤਮਾ ਤੇਰੇ ਅੰਦਰ ਵਸਿਆ ਹੋਇਆ ਹੈ। ਤੈਸੇ ਹੀ ਹਰ ਵਸੈ ਨਿਰੰਤਰ ਘਟ ਹੀ ਖੋਜੋ ਪਾਈ। ਇਵੇਂ ਹੀ ਤੇਰਾ ਪਰਮਾਤਮਾ ਜਿਹੜਾ ਹੈ ਨਿਰੰਤਰ ਇਕਸਾਰ ਤੇਰੇ ਹਿਰਦੇ ਅੰਦਰ ਵਸਿਆ ਹੋਇਆ ਹੈ, ਉਸ ਨੂੰ ਹਿਰਦੇ ਦੇ ਅੰਦਰ ਹੀ ਖੋਜਣਾ ਕਰ। ਬਾਹਰ ਭੀਤਰ ਏਕੋ ਜਾਣੂ ਇਹ ਗੁਰ ਗਿਆਨ ਬਤਾਈ। ਗੁਰੂ ਇਹ ਗਿਆਨ ਬਖਸ਼ਿਸ਼ ਕਰਦਾ ਹੈ, ਸਮਝ ਬਖਸ਼ਿਸ਼ ਕਰਦਾ ਹੈ। ਸੰਸਾਰ ਦੇ ਬਾਹਰ ਸੰਸਾਰ ਨੂੰ ਬਣਾਉਣ ਵਾਲਾ ਪਰਮਾਤਮਾ ਜਿਹੜਾ ਹੈ, ਹਰ ਇੱਕ ਜੂਨ ਦੇ ਵਿੱਚ ਉਹ ਪਰਮਾਤਮਾ, ਹਰ ਇੱਕ ਜੂਨੀ ਦੇ ਵਿੱਚ ਜਿਹੜਾ ਜੀਵ ਹੈ ਉਹ ਪਰਮਾਤਮਾ ਉਸ ਦੇ ਅੰਦਰ ਵਸਿਆ ਹੋਇਆ ਹੈ। ਬਾਹਰ ਭੀਤਰ ਏਕੋ ਜਾਣੂ, ਬਾਹਰ ਅਤੇ ਅੰਦਰ ਉਸ ਪਰਮਾਤਮਾ ਨੂੰ ਇੱਕੋ ਨੂੰ ਹੀ ਜਾਣ, ਇੱਕੋ ਹੀ ਪਰਮਾਤਮਾ ਦੀ ਬਣਾਈ ਹੋਈ ਦੁਨੀਆ ਹੈ। ਇਹ ਗੁਰੂ ਦਾ ਗਿਆਨ ਸਮਝਾਉਂਦਾ ਹੈ। ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨ ਭਰਮ ਕੀ ਕਾਈ। ਦਾਸ ਨਾਨਕ ਆਖਦਾ ਹੈ, ਜੇ ਜਦ ਤੱਕ ਤੂੰ ਆਪਣੇ ਅੰਦਰ ਨੂੰ ਖੋਜ ਨਹੀਂ ਕਰਦਾ, ਆਪਣੇ ਆਪ ਨੂੰ ਸਮਝਾਉਂਦਾ ਨਹੀਂ, ਉਦੋਂ ਤੱਕ ਤੇਰੇ ਮਨ ਦੀ ਵਹਿਮ ਭਰਮ ਖਤਮ ਨਹੀਂ ਹੋਣਗੇ, ਤੇਰਾ ਭੁਲੇਖਾ ਖਤਮ ਨਹੀਂ ਹੋਏਗਾ। ਤੇਰਾ ਭੁਲੇਖਾ ਉਦੋਂ ਹੀ ਖਤਮ ਹੋਣਾ ਜਦੋਂ ਉਸ ਪਰਮਾਤਮਾ ਨੂੰ ਇੱਕ ਜਾਣ ਕੇ ਉਸ ਨੂੰ ਮਹਿਸੂਸ ਕਰੇਗਾ ਅਤੇ ਅੰਦਰ ਦੀ ਖੋਜ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।